ਪਹਿਲਾਂ ਤਾਂ ਇਹ ਦੱਸੋ ਵੀ ਬਿਮਾਰੀ ਕਿੱਥੇ, ਉਹ ਦੱਸੋ ਕਿੱਥੇ ਹੈ।
ਨਹੀਂ, ਫਿਰ ਪਾਣੀ ਦੀ ਲੀਕੇਜ ਤਾਂ ਕਿਤੇ ਰਸਤੇ 'ਚ
ਲੀਕੇਜ ਕਿਹਨੇ ਠੀਕ ਕਰਨੀ ਹੈ, ਦੱਸੋ ਮਾੜਾ ਜਿਹਾ। ਕਿਹਦਾ ਕੰਮ ਹੈ?
ਨਹੀਂ, ਲਾਈ ਬੰਦੇ ਲਗਾਏ ਹੋਏ ਜਨਾਬ।
ਇੱਕ ਮਿੰਟ ਰਾਮ ਪ੍ਰਸਾਦ, ਇੱਕ ਮਿੰਟ ਯਾਰ, ਇੱਕ ਮਿੰਟ, ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ ਗੱਲ, ਹੋ ਗਿਆ ਤੁਹਾਡੇ ਕੋਲ ਯਾਰ? ਨਹੀਂ ਪਰ 6-6 ਮਹੀਨੇ ਕਿਉਂ, ਲੋਕਾਂ ਦਾ ਕੀ ਕਸੂਰ ਦੱਸੋ ਯਾਰ।
ਬੰਦੇ ਤਾਂ ਚੈੱਕ ਕਰਨ ਵਾਸਤੇ ਲਾਏ ਹੋਏ ਜਨਾਬ ਜੀ, ਮੈਂ ਬੰਦੇ ਵੀ ਇੱਥੇ ਪੱਕੇ ਲਾਏ ਹੋਏ ਜਨਾਬ।
ਪਤਾ ਨਹੀਂ ਯਾਰ, ਤੁਸੀਂ ਤਾਂ ਹੱਥ ਕਰ ਛੱਡੀ ਸਾਰੇ ਨੇ ਯਾਰ।
ਫੋਨ ਨਹੀਂ ਚੱਕਦਾ ਫੋਨ ਜੀ। ਨਹੀਂ, ਫੋਨ ਕੋਈ
ਐ ਯਾਰ ਵਿੱਕੀ, ਮਾੜਾ ਮੋਟਾ ਤੁਸੀਂ ਫਿਰ MC ਬਣੇ, ਮਾੜਾ ਮੋਟਾ ਤਾਂ ਬੋਲੋ ਯਾਰ।
3 ਮਹੀਨੇ ਹੋ ਗਏ।
ਟੈਂਡਰ ਲੈਣੇ ਕੋਈ ਮਿੰਟ ਦੇ ਟਾਈਲਾਂ ਦੇ ਲਾ, ਰਾਤੋਂ ਰਾਤ ਲਾ ਦਿੰਦੇ ਆਦੇ ਮਲੇ ਤੁਹਾਡੇ ਕੋਲ ਡੱਕਾ ਟੁੱਟਦਾ ਯਾਰ।
ਮਹੀਨੇ ਹੋ ਗਏ ਟੱਕਰਾਂ ਮਾਰਦਿਆਂ ਨੂੰ।
ਕੋਈ ਟੈਂਡਰ ਛੱਡੇ ਜਿਹੜਾ ਆਪਾਂ ਨਾ ਲਿਆਵੇ? ਤੇਰੇ ਕੋਲ ਗਲੀ ਦਾ ਤਾਂ ਕੰਮ ਸਾਫ਼ ਨਹੀਂ ਹੁੰਦਾ, ਫਿਰ ਤੂੰ ਕਹੇਂਗਾ ਬਈ ਬੋਲੂਗਾ ਯਾਰ।
ਮਹੀਨੇ ਹੋ ਗਏ।
ਸਾਡੀ ਯਾਰ 3 ਮਹੀਨੇ ਹੋ ਗਏ, 3 ਮਹੀਨੇ ਠੀਕ ਕਰਾ ਲਓ।
ਉਹਦਾ ਹਾਲੇ ਨਵੀਆਂ ਪਾਈਪਾਂ ਨੇ।
ਤੇ ਨਵੀਆਂ ਪੈਪਾਂ ਪਾ ਲਓ।
ਨਵੀਆਂ ਪਾਈਪਾਂ ਹੁਣ 15
ਨਹੀਂ, ਇੱਕ ਮਿੰਟ, ਇੱਕ ਮਿੰਟ, ਚੁੱਪ ਰਹੀ, ਇੱਕ ਮਿੰਟ, ਇੱਕ ਮਿੰਟ। ਉਦੋਂ ਤਾਂ ਤੁਸੀਂ ਕਮੇਟੀ ਦੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੀ, ਆਹ ਗਲੀ ਬਣੇ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ, ਕੀ ਕਰਾਵਾਂ ਦੱਸੋ ਯਾਰ। ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ ਟੈਂਡਰ ਨਾ ਲਾਓ। ਤੁਹਾਡੇ ਕੋਲ ਪਹਿਲਾਂ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ। ਕੋਈ ਹਟਿਆ ਉਦੋਂ? ਉਹ ਤਾਂ ਸਾਰੀ ਕਮੇਟੀ ਨੇ MC ਅਸੀਂ ਤਾਂ ਉਹਨੇ ਮਤਾ ਪਾਸ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਪਿਆ ਪਿਆ ਨਹੀਂ ਚੰਗਾ ਪਿਆਉਂਦੇ ਤਾਂ ਸਾਰੇ ਟੈਂਡਰ ਤੁਹਾਡੇ ਸਾਰਿਆਂ ਕੋਲ ਨੇ ਯਾਰ।
ਗੰਦਗੀ ਵਾਲਾ।
ਐ ਨਾ ਕਰੋ ਯਾਰ ਤੁਸੀਂ, ਕਮਾਲ ਹੋ ਗਈ ਯਾਰ।
ਤੇ ਮੈਂ
ਗੰਦਾ ਤੁਸੀਂ ਸਭ ਤੋਂ ਸਾਨੂੰ ਕਰਦੇ ਹੋ, ਰੋਜ਼ ਸਾਰਾ ਤੁਹਾਡਾ ਹੈ। ਪਿਛਲੀ ਵਾਰ ਵੀ ਕਿਹਾ ਸੀ ਨਾ ਟੈਂਡਰ ਲਾਓ, ਪਹਿਲਾਂ ਲੋਕਾਂ ਦਾ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ ਤੇ ਸੀਵਰੇਜ ਵਾਲਾ ਕਰ ਲਓ। ਹੁਣ 1.5 ਕਰੋੜ ਚਾਰ ਪਾਣੇ, ਜਿਹੜੀ ਬਣੀਆਂ ਸੜਕਾਂ ਪੱਟ ਕੇ ਨਵੀਆਂ ਬਣਾ ਦਿੰਦੇ ਹੋ ਯਾਰ। ਇਹਨਾਂ ਦੀ ਮੀਟਿੰਗ ਬੁਲਾਉਣਾ, ਫਿਰ ਵੇਖਦੇ ਕਿਹੜਾ MC ਹੁਣ ਸਾਈਨ ਨਹੀਂ ਕਰਦਾ ਯਾਰ। ਹੱਦ ਹੋ ਗਈ ਯਾਰ, ਕਿਸੇ ਗੱਲ ਦੀ ਲਿਮਿਟ ਵੀ ਹੁੰਦੀ ਯਾਰ, ਬੰਦੇ ਅਸੀਂ ਵੀ ਯਾਰ।
MLA ਸਾਹਿਬ, MC ਨੇ ਅੱਗੇ ਸਾਈਨ ਕਰਨ ਤੋਂ ਕਦੋਂ ਨਾ
ਤੇ ਵੀਰ ਜੀ, ਮੈਂ ਤਾਂ ਨਹੀਂ ਕਿਹਾ ਸੀ ਭਰਾ ਦੀਆਂ ਪਹਿਲਾਂ ਪਾਈਪਾਂ ਪਵਾ ਲਓ, ਨਾ ਸੜਕਾਂ ਦੇ ਟੈਂਡਰ ਪਾਓ।
ਪਾਈਪਾਂ ਦਾ ਸੀਵਰੇਜ ਬੋਰਡ ਤੋਂ ਟੈਂਡਰ ਕਰਵਾ ਤੇ ਲਿਆ, ਤੁਸੀਂ ਕਰਵਾਇਆ।
ਇੱਕ ਮਿੰਟ, ਟੈਂਡਰ ਕਿੱਥੋਂ ਗਿਆ?
ਉਹ ਕਹਿੰਦੇ ਨੇ 15 ਦਿਨ ਬਾਅਦ ਪਾਈਪਾਂ ਪਾਣੀਆਂ ਆ ਕੋਲ।
ਕਿੰਨੇ ਆ? ਤੇ ਸੜਕਾਂ ਮੈਨੂੰ ਇੱਕ ਗੱਲ ਪਹਿਲਾਂ ਬਣਾ ਤੁਰ ਪੈਂਦੇ ਯਾਰ, ਫਿਰ ਪੱਟਣ ਲੱਗ ਪਏ 15 ਦਿਨ ਬਾਅਦ।
ਪਾਈਪਾਂ ਦੀ ਗੱਲ ਕਰ ਰਹੇ ਆ, ਸੜਕਾਂ ਦੀ ਗੱਲ ਨਹੀਂ ਕਰ ਰਹੇ।
ਸੀਵਰੇਜ ਵਾਲਾ ਦੱਸੋ ਜਿਹੜਾ ਪੈਸੇ
ਦੱਸ ਰਹੇ, ਦੱਸ ਰਹੇ।
ਇਹਨੂੰ ਨਾ ਮੇਰੀ ਗੱਲ ਸੁਣਿਓ ਸਾਰੇ ਤੇ ਲਿਖ ਕੇ ਦੇ ਗੁਰਜੰਟ ਦਾ। ਇੱਕ ਮਿੰਟ ਯਾਰ, ਹੈਲੋ, ਇਹਦਾ ਗੁਰਜੰਟ ਦਾ ਲਿਖ ਕੇ ਦੇ। ਸਾਰਾ ਸ਼ਹਿਰ ਲੁੱਟ ਕੇ ਖਾ ਗਿਆ, ਹੁਣ ਕਹਿੰਦਾ ਰਿਟਾਇਰ ਹੋਣਾ ਦੇ, ਇਹਨੂੰ ਸਸਪੈਂਡ ਕਰਾਈਏ। ਪ੍ਰਧਾਨ ਜੀ ਉਹਨੇ ਇੱਥੇ
ਗੁਰਜੰਟ ਦੇ ਆਖੇ ਨਹੀਂ ਕੋਈ ਲੱਗਦਾ।
ਆਖੇ ਛੱਡੋ ਮਾਤਾ, ਪੈਸੇ ਲੈ ਸਭ ਲੱਗ ਜਾਂਦੇ ਆਖੇ।
500 ਹਜ਼ਾਰ ਦਾ ਕੰਮ ਹੋ ਜਾਂਦਾ ਜੇ ਕੰਮ ਕਿਉਂ ਨਹੀਂ?
ਪ੍ਰਧਾਨ ਜੀ, ਲਿਖ ਕੇ ਦੇ ਉਹਦਾ ਗੁਰਜੰਟ ਦਾ, ਤੇ ਉਹਨੂੰ ਤਾਂ ਤੋਰੀਏ।
ਲਓ
ਕਮਾਲ ਹੋ ਗਿਆ, ਥੋੜੀ ਗੱਲ ਹੈ ਯਾਰ।
ਸਾਰਾ ਕਸੂਰ ਹੀ ਇਹਦਾ।
ਕਿਸੇ ਗੱਲ ਦੀ ਕੋਈ ਲਿਮਿਟ ਵੀ ਹੈ ਕੋਈ?
ਨਹੀਂ ਤੇ ਕਹਿੰਦੇ ਫੋਨ ਹੀ ਨਹੀਂ।
ਤੁਹਾਨੂੰ ਇੱਕ ਤਰੀਕ ਦਾ ਪਤਾ, ਤੁਹਾਡੇ ਕੋਲ ਮੁਲਾਜ਼ਮ ਨੇ, ਅਖਬਾਰ 'ਚ ਕਢਾ ਲਓ। ਹਰ ਬੰਦਾ ਨੌਕਰੀ ਨੂੰ ਮਗਰ ਮਗਰ ਫਿਰਦਾ, ਸੀਵਰੇਜ ਛੱਡੋ, ਜਿੱਥੇ ਮਰਜ਼ੀ ਲਾ ਲਓ ਅਗਲੇ ਨੂੰ। ਆਪਾਂ ਨਾ ਚੱਲੀਏ ਸਾਰੇ MC, ਬੁਲਾਓ ਉੱਥੇ
ਇੱਕ ਮਿੰਟ ਸਾਡੇ, 2 ਮਿੰਟ ਸਾਡੇ ਘਰ ਵੱਲ ਜਾਓ।
100% ਪ੍ਰੋਬਲਮ ਹੈ, ਤੁਹਾਨੂੰ ਨਾਲ ਲੈ ਕੇ ਚੱਲਿਆ। ਇਸੇ ਕਰਕੇ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ, ਜਿਹੜੇ ਉਹਨਾਂ ਮੁਲਾਜ਼ਮ ਨੇ ਨਹੀਂ ਕੰਮ ਕਰਨਾ ਉਹ ਨਾ ਰਵੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿੰਨੇ ਕੰਮ ਕਰਨਾ ਉਹ ਕਰਨਾ ਪਊਗਾ। ਸਾਡੀ ਵੀ ਸਾਰੀ 17 MC ਹੈ, ਪ੍ਰਧਾਨ ਜੀ ਨੇ, ਸਾਡੀ ਉਹਨਾਂ ਤੋਂ ਬਾਅਦ ਜ਼ਿੰਮੇਵਾਰੀ ਬਣਦੀ ਹੈ ਬਰਾਬਰ ਦੀ। ਅਸੀਂ ਉਹਦੇ ਤੋਂ ਭੱਜ ਨਹੀਂ ਸਕਦੇ, ਨਾ ਮੈਂ ਭੱਜ ਸਕਦਾ ਨਾ ਇਹ ਭੱਜ ਸਕਦੇ। ਪਰ ਗੱਲ ਇਹ ਸਟਾਫ ਨੂੰ ਕੰਮ ਕਰਨਾ ਹੀ ਪਊਗਾ। ਇਹ ਡਰਾਮਾ ਅੱਗੇ ਚੱਲਦਾ, ਸਾਨੂੰ ਚੱਲਣਾ ਨਹੀਂ। ਅਸੀਂ ਬੇਨਤੀ
ਕਿ ਬੰਦਿਆਂ ਦੀ ਕਮੀ ਘਾਟ ਹੈ, ਮਸ਼ੀਨਰੀ ਦੀ ਘਾਟ ਹੈ?
ਬਿਲਕੁਲ, ਮੈਂ ਤਾਂ ਪਤਾ ਹੀ ਅੱਜ ਇਹਨਾਂ ਨਾਲ ਲੱਗਿਆ ਇਹ ਕਹਿੰਦੇ ਹੁਣ ਬੰਦੇ ਹੀ ਕਹਿੰਦਾ ਘੱਟ, ਹੁਣ ਜ਼ਿੰਮੇਵਾਰੀ ਇਹਨਾਂ ਦੀ ਬਣਦੀ, ਮੇਰੀ ਨਹੀਂ ਬਣਦੀ ਇਸ ਕੰਮ 'ਚ। ਡਿਪਾਰਟਮੈਂਟ ਇਹ ਈਓ ਸਾਹਿਬ ਦਾ ਬੰਦਾ, ਪ੍ਰਧਾਨ ਜੀ ਦਾ ਬੰਦਾ, ਪ੍ਰਧਾਨ ਜੀ ਨੂੰ ਵੀ ਚਾਹੀਦਾ ਈਓ ਸਾਹਿਬ ਨੂੰ ਬਹਿ ਕੇ ਜਿਹੜਾ ਕੋਈ ਬੰਦਾ ਘੱਟ ਉਹਨੂੰ ਨਾਲ ਦੀ ਨਾਲ ਰੱਖ ਲਓ, ਨਹੀਂ ਟੈਂਪਰੇਰੀ ਰੱਖ ਲਓ, ਕਿਸੇ ਨਾ ਕਿਸੇ ਕੰਮ ਤਾਂ ਸਾਨੂੰ ਕਰਨਾ ਹੀ ਪਊਗਾ। ਸੋ ਇਹੀ ਬੇਨਤੀ ਹੈ ਸ਼ਹਿਰ ਦੇ ਲੋਕਾਂ ਨੂੰ ਜੀਣਾ ਹਰਾਮ ਕਰਨ ਦੀ ਬਜਾਏ ਆਪਾਂ ਉਹਨਾਂ ਨੂੰ ਸਹੂਲਤ ਦਈਏ। ਪ੍ਰਾਪਰਟੀ ਟੈਕਸ ਦਿੰਦੇ ਨੇ, ਘਰ ਦਾ ਟੈਕਸ ਦਿੰਦੇ ਨੇ, ਚੁੱਲ੍ਹਾ ਟੈਕਸ ਦਿੰਦੇ ਨੇ, ਪਾਣੀ ਦਾ ਟੈਕਸ ਦਿੰਦੇ ਨੇ, ਸੀਵਰੇਜ ਦਾ ਟੈਕਸ ਦਿੰਦੇ ਨੇ, ਤੇ ਉਹਦੇ ਬਜਾਏ ਜੇ ਅਗਲੇ ਨੂੰ ਸੀਵਰੇਜ ਵਾਲਾ ਪਾਣੀ ਘਰ ਦੇ ਬਾਹਰ ਮਿਲੂਗਾ, ਫਿਰ ਕੋਈ ਟੈਕਸ ਭਰਨ ਦੀ ਲੋੜ ਨਹੀਂ। ਫਿਰ ਠੀਕ ਹੈ ਨਾ, ਤਾਂ ਤਨਖਾਹਾਂ ਦੇਣ ਦੀ ਵੀ ਕੀ ਲੋੜ ਹੈ? ਜਿਹਦੀ 1.5-1.5 ਲੱਖ ਰੁਪਏ ਤਨਖਾਹ ਹੋਵੇ ਤੇ ਕੁਰਸੀ ਤੇ ਬਹਿ ਕੇ ਇੱਥੇ ਏਸੀ 'ਚ ਬੈਠਾ ਹੋਵੇ, ਉਹ ਠੀਕ ਨਹੀਂ ਕੰਮ। ਸੋ ਇਸ ਕਰਕੇ ਅੱਜ ਆਪ ਹੀ ਆਇਆ ਔਰ ਸਾਰੇ MC ਸਭਾ ਨੂੰ ਵੀ ਬੁਲਾਇਆ। ਕੱਲੀ ਮੇਰੀ ਜ਼ਿੰਮੇਵਾਰੀ, ਤੁਹਾਡੀ ਵੀ ਬਰਾਬਰ ਦੀ ਬਣਦੀ ਹੈ। ਤੁਹਾਨੂੰ ਲੋਕਾਂ ਨੇ MC ਬਣਾ ਕੇ ਚੁਣਿਆ, ਆਵਦੇ ਮਹੱਲੇ 'ਚ ਨਹੀਂ ਆਖੇ ਲੱਗਦੇ, ਸਾਰੇ ਇਕੱਠੇ ਹੋ ਕੇ ਇਹ ਕਰਨਾ ਹੀ ਪਊਗਾ, ਤਾਂ ਹੀ ਟਿਕ ਸਕਦਾ।
MLA ਸਾਹਿਬ, ਜਿਹੜੇ ਡੇਅਰੀ ਜਿਹੜੇ ਚਲਾ ਰਹੇ ਨੇ, ਉਹਨਾਂ ਕੋਲ ਜਿਵੇਂ ਪਸ਼ੂ ਨੇ, ਮੱਝਾਂ ਨੇ, ਗਾਵਾਂ ਨੇ, ਉਹ ਉਹਨਾਂ ਦਾ ਜਿਹੜਾ ਵੇਸਟੇਜ ਹੁੰਦੀ ਹੈ, ਉਹ ਸਾਰੀ ਦੀ ਸਾਰੀ ਜਿੱਥੇ ਵੀ ਤੁਸੀਂ ਜਾਓਗੇ, ਕਿਸੇ ਵੀ ਮੁਹੱਲੇ 'ਚ ਜਾਓਗੇ, ਉਹ ਵੇਸਟੇਜ ਸਾਰੀ ਸੀਵਰੇਜ 'ਚ ਪਾਈ ਜਾਂਦੀ, ਜਿਹਦੇ ਨਾਲ ਸੀਵਰੇਜ
ਬਿਲਕੁਲ, ਜਦੋਂ ਇੱਕ ਵਾਰੀ ਤੁਸੀਂ ਕਿਸੇ ਨੂੰ ਛੂਟ ਦੇ ਦਿਓ, ਫਿਰ ਇੱਕ ਤੋਂ ਇੱਕ ਗਾਂਹ ਕੰਮ ਚੱਲ ਪੈਂਦਾ। ਜਿਹਦੇ ਨਾਲ ਪਤਾ ਵੀ ਸੀਵਰੇਜ ਬਲੌਕੇਜ ਹੁੰਦੀ ਹੈ, ਸਾਨੂੰ ਕੰਟਰੋਲ ਕਰਨਾ ਪਊਗਾ, ਉਹ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਕੰਟਰੋਲ ਜ਼ਰੂਰ ਕਰਿਆ ਜਾਊਗਾ ਤਾਂ ਕਿ ਲੋਕਾਂ ਨੂੰ ਸਹੂਲਤ ਪ੍ਰੋਪਰ ਸੀਵਰੇਜ ਮੇਨਟੇਨ ਰਹੇ। ਸੀਵਰੇਜ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ ਹਰਾਮ ਹੋ ਸਕਦੀ ਹੈ। ਪਾਣੀ ਦਾ ਲੱਗਦਾ ਮੁੱਲ ਵੀ ਲੈ ਆਊਗਾ ਬਾਹਰੋਂ ਜਾ ਕੇ, ਪਰ ਸੀਵਰੇਜ ਜਦੋਂ ਘਰ ਦੇ ਬਾਹਰ ਖੜਾ ਹੋਊਗਾ, ਨਾ ਤਾਂ ਘਰ ਦਾ ਜੀ ਬਾਹਰ ਨਿਕਲ ਸਕਦਾ ਹੈ, ਨਾ ਕੋਈ ਗਲੀ 'ਚ ਜਾਂਦਾ ਹੈ ਤੇ ਨਾ ਹੀ ਕਿਤੇ ਆਣਾ ਜਾਣਾ ਉਸ ਤੋਂ ਵੱਡਾ ਔਖਾ ਕੰਮ ਹੈ। ਸੋ ਮੇਰੀ ਤੁਹਾਨੂੰ ਇੱਕ ਮਿੰਟ, ਮੇਰੀ ਤੁਹਾਨੂੰ ਬੇਨਤੀ ਹੈ, ਤੁਸੀਂ ਮੇਰੇ ਨਾਲ ਚੱਲਿਓ ਅੱਜ ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਪਰ ਜਦੋਂ ਸਾਰਾ ਸ਼ਹਿਰ, ਮੈਂ ਇਸ ਕਰਕੇ ਡੇ ਫਸਟ ਤੋਂ ਇਹ ਚਾਹੁੰਦਾ ਸੀ ਵੀ ਸਾਡਾ ਪੀਸਫੁਲੀ ਕੰਮ ਚੱਲਦਾ ਰਹੇ, ਇਹ ਮੇਰੀ ਜ਼ਿੰਮੇਵਾਰੀ ਬਣਦੀ ਹੈ।
ਜੀ।
ਜੋ ਫੰਡ ਕ੍ਰੀਏਟ ਕਰਾਉਣੇ ਨੇ ਉਹ ਮੇਰੀ ਜ਼ਿੰਮੇਵਾਰੀ ਬਣਦੀ, ਮੈਂ ਲੈ ਕੇ ਆਵਾਂ। ਚਾਹੇ ਉਹ ਵਾਟਰ ਟ੍ਰੀਟਮੈਂਟ ਪਲਾਂਟ ਸੀ, ਅਸੀਂ ਸਾਰਿਆਂ ਨੇ ਮਤਾ ਪਾਇਆ, ਉਹਦਾ ਤਕਰੀਬਨ ਇੱਕ ਹਫ਼ਤੇ ਬਾਅਦ ਇਹੋ ਜਿਹਾ ਪਲਾਂਟ ਹੈ ਜਿਹੜਾ ਅੱਜ ਤੱਕ ਕਿਸੇ ਲੱਗਿਆ ਨਹੀਂ ਸੀ, ਉਹ ਜਲਾਲਾਬਾਦ ਵਾਸਤੇ ਆ ਰਿਹਾ ਔਰ ਤਕਰੀਬਨ ਬਹੁਤ ਚੰਗੀ ਅਮਾਉਂਟ ਦਾ ਹੋਊਗਾ, ਹਰ ਘਰ ਨੂੰ ਚੰਗੀ ਸਹੂਲਤ ਮਿਲੇਗੀ। ਪਰ ਜੇ ਥੱਲੇ ਹੀ ਇਹਨਾਂ ਦੇ ਹਾਲਾਤ ਨੇ,
ਗੱਲ ਉਹੀ ਨੇ, ਸਹੂਲਤਾਂ ਦੇਣ ਵਾਲੇ ਬੰਦੇ ਇਹ ਹੈ, ਇਹਨਾਂ ਨੇ ਗਰਾਊਂਡ ਲੈਵਲ ਤੇ ਤਾਂ ਵਰਕਰਸ ਨੇ ਕੰਮ ਕਰਨਾ ਹੈ।
ਬਿਲਕੁਲ ਚੱਲੇ ਆ ਮੌਕੇ ਤੇ, ਜਿੱਥੇ ਜਿੱਥੇ ਪ੍ਰੋਬਲਮ ਹੈ ਬਿਲਕੁਲ ਹੱਲ ਕਰਾਂਗੇ।
ਅੱਜ ਤੁਹਾਡੇ ਵੱਲੋਂ
ਸਭ ਤੋਂ ਮੇਨ ਪੁਆਇੰਟ ਹੈ ਜੀ ਬਾਹਮਣੀ ਰੋਡ ਤੇ, ਬਾਹਮਣੀ ਗੋਡਾਊਨ ਤੇ ਮੇਨ ਰੋਡ ਤੇ ਤਾਂ ਬਹੁਤ ਮਾੜੇ ਹਾਲਾਤ ਨੇ ਜੀ।
ਸਾਰੀਆਂ ਰੋਡ ਸਾਰੀਆਂ ਰੋਡ
ਬਾਹਮਣੀ ਰੋਡ ਤਾਂ ਜੀਟੀ ਰੋਡ ਹੈ ਨਾ ਇੱਕ, ਤੁਹਾਨੂੰ ਜਿੱਥੇ ਲੋਕ ਰਹਿੰਦੇ ਨੇ ਉੱਥੇ ਵਿਖਾਣੇ, ਚਲੋ ਆਓ।
ਸਾਰੀਆਂ ਚ ਲੈ ਕੇ ਜਾਵਾਂਗੇ।
ਅਧਿਕਾਰੀ ਨਾਲ ਜਾਣਗੇ।
ਪੂਰਾ ਡੁੱਬਿਆ ਪਿਆ।
ਜਾਂ ਤਾਂ ਗੁੱਸਾ ਨਾ ਕਰਨ ਮੇਰੇ MC ਸਾਹਿਬਾਨ ਵੀ ਸਾਰੇ ਖੜੇ ਆ। ਜੇ ਇਹਨਾਂ ਵੀ ਕੁਝ ਨਹੀਂ ਕਰਨਾ ਤਾਂ ਕੋਈ ਇਤਰਾਜ਼ ਨਹੀਂ, ਫਿਰ ਅਸੀਂ ਕਰਾਂਗੇ ਕੋਈ ਨਾ ਕੋਈ ਜੁਗਾੜ। ਪਰ ਮੇਰੀ ਅੱਜ ਹੱਥ ਬੰਨ ਕੇ ਬੇਨਤੀ ਹੈ, ਆਪਦੇ ਮਹੱਲੇ ਦੀ ਜ਼ਿੰਮੇਵਾਰੀ ਸਾਡੀ ਵੀ ਬਰਾਬਰ, ਇਕੱਲੀ ਮੁਲਾਜ਼ਮਾਂ ਦੀ ਸਾਡੀ ਵੀ ਬਣਦੀ, ਮੈਂ ਵੀ ਉਹਨਾਂ ਦੇ ਵਿੱਚ ਹੀ ਆ। ਸੋ ਇਸ ਕਰਕੇ ਅੱਜ ਜਾਂ ਤਾਂ ਇਹ ਸੀਵਰੇਜ ਦਾ ਹੁਣ ਡਰਾਮਾ ਇਹਨਾਂ ਦਾ ਖਤਮ ਹੋ ਜਾਊਗਾ, ਨਹੀਂ ਫਿਰ ਉਸ ਤੋਂ ਬਾਅਦ ਕੋਈ ਗੱਲ ਨਹੀਂ, ਫਿਰ ਜਿਵੇਂ ਵੇਖੀ ਜੂਗੀ ਜੋ।
MLA ਸਾਹਿਬ, ਇੱਕ ਇਸ ਤਰ੍ਹਾਂ ਦੇ MC ਵੇਖੇ ਗਏ ਨੇ ਜੋ 3.5 ਸਾਲਾਂ ਦੇ ਵਿੱਚ ਆਪਣੇ ਵਾਰਡ 'ਚ ਨਹੀਂ ਗਏ।
ਚਲੋ ਨਹੀਂ ਗਿਆ ਤਾਂ ਲੋਕ ਉਹਨੂੰ ਜਵਾਬ ਦੇਣਗੇ ਉਹ ਤੇ ਮੈਂ ਤਾਂ ਕੀ ਕਹਿ ਸਕਦਾ ਕਿਸੇ ਬਾਰੇ। ਜਿਹੜਾ ਬੰਦਾ ਆਦੇ ਵਾਰਡ 'ਚ ਨਹੀਂ ਜਾ ਸਕਦਾ, ਉਹਨੂੰ ਖੜਨ ਦੀ ਵੀ ਕੀ ਲੋੜ ਸੀ? ਮੇਰੇ ਲਈ MC ਮੋਹਰ ਲਵਾ ਕੇ ਇਕੱਲੇ ਪਿੱਛੇ ਰਹਿਣਾ ਤਾਂ ਫਿਰ ਰੱਬ ਰੱਬ ਹੀ ਹੋਈ ਪਈ ਆ। ਫਿਰ ਕੀ ਕਰ ਸਕਦੇ ਉਸ ਬੰਦੇ ਦਾ? ਉਹਦਾ ਤਾਂ ਫਿਰ ਲੋਕ ਜਵਾਬ ਦੇਣਗੇ ਬੜੀ ਜਲਦੀ। ਹਾਂ, 6 ਮਹੀਨੇ ਬਾਅਦ ਇਲੈਕਸ਼ਨ ਆ ਜਾਣਾ, ਮੈਨੂੰ ਲੱਗਦਾ ਉਦੋਂ ਬਾਅਦ ਵੈਸੇ ਹੀ ਹਵਾ ਨਿਕਲ ਜਾਣੀ, ਇਹ ਕੰਮ ਵੀ ਨਹੀਂ ਹੋਣਾ। ਸੋ ਮੇਰੀ ਇਹ ਰਿਕੁਐਸਟ ਹੈ, ਜਿਹੜੀ ਟੈਨਿਓਰ 'ਚ ਬੰਦੇ ਨੂੰ ਕੰਮ ਕਰ, ਅਸੀਂ ਵੀ ਕੰਮ ਕਰਦੇ ਹਾਂ, 5 ਸਾਲ ਵਾਸਤੇ ਮੌਕਾ ਮਿਲਿਆ ਹੈ। ਹਾਂ, ਕੁਝ ਠੀਕ ਹੋਣਗੇ, ਕਈ ਗਲਤ ਵੀ ਮੇਰੇ ਤੋਂ ਕੰਮ ਹੋ ਸਕਦਾ, ਬਾਈ ਚਾਂਸ ਬੰਦਾ ਕੋਸ਼ਿਸ਼ ਨਹੀਂ ਕਰਦਾ, ਕਈ ਵਾਰੀ ਹੋ ਜਾਂਦਾ ਹੈ, ਪਰ ਅਸੀਂ ਕੰਮ ਤਾਂ ਕਰਦੇ ਹੀ ਹਾਂ। ਸੋ ਇਸ ਕਰਕੇ ਇਹ ਅਪਸ ਐਂਡ ਡਾਊਨ ਚੱਲਦੇ ਰਹਿੰਦੇ ਆ, ਪਰ ਜੇ ਅਸੀਂ ਸ਼ਹਿਰ ਦਾ ਟੈਕਸ ਇਕੱਠਾ ਕਰਦੇ ਹਾਂ, ਆਪਾਂ ਨੂੰ ਮੇਨਟੇਨ ਕਰਨ ਦੀ ਜ਼ਿੰਮੇਵਾਰੀ ਵੀ ਸਾਡੀ ਕਮੇਟੀ ਦੀ ਬਣਦੀ ਹੈ।
ਸਰ, ਹੁਣ ਤੁਸੀਂ ਚੱਲੇ, ਤੁਹਾਡੇ ਨਾਲ ਕੌਣ ਕੌਣ ਚੱਲਿਆ? ਕੀ ਅਧਿਕਾਰੀ ਵੀ ਚੱਲੇ ਆ?
ਮੈਂ ਸਾਰੀ ਕਮੇਟੀ ਦੇ ਮੁਲਾਜ਼ਮ, ਸਾਰੇ MC ਸਭਾ ਨੂੰ ਕਿਹਾ, ਰਿਕੁਐਸਟ ਕੀਤੀ ਵੀ ਚੱਲੋ ਆਦੇ ਦੇ ਵਾਰਡ 'ਚ ਜਿੱਥੇ ਤੇ ਪ੍ਰੋਬਲਮ ਹੈ, ਆਓ ਰਲ ਕੇ ਆਦੇ ਸ਼ਹਿਰ ਨੂੰ ਚਲਾਉਣਾ ਸੀ, ਸਾਨੂੰ ਇਕੱਠੇ ਤਾਂ ਹੋਣਾ ਹੀ ਪਊ, ਹੋਰ ਕੋਈ ਹੱਲ ਨਹੀਂ।